ਹਾਕੀ ਦੇ ਕਰਕੇ ਇੰਡੀਆ ਦੀ ਰੈਕੋਗਨੀਸ਼ਨ ਜਿਹੜੀ ਆ ਉਹ ਦੁਨੀਆ ਦੇ ਵਿੱਚ ਅੱਜ ਵੀ ਆ, ਤੇ ਹਾਕੀ ਦੇ ਕਰਕੇ ਪੰਜਾਬੀਆਂ ਦੀ ਰੈਕੋਗਨੀਸ਼ਨ ਜਿਹੜੀ ਆ।
ਹੂੰ
ਔਰ ਬੜੀ ਕਮਾਲ ਦੀ ਗੱਲ ਆ ਕਿ ਮੈਨੂੰ ਸਾਲ ਨਹੀਂ ਯਾਦ, ਪਿਛਲੇ 2-3 ਸਾਲਾਂ ਦੀ ਗੱਲ ਆ ਜਦੋਂ ਅਸੀਂ ਹਾਕੀ 'ਚ ਖੇਡੇ ਆ, ਸ਼ਾਇਦ 2022 ਵਾਲੀਆਂ ਓਲੰਪਿਕ ਸੀ ਜਾਂ ਟੋਕੀਓ ਦੀਆਂ।
ਹੂੰ
ਹਾਕੀ ਦੇ ਵਿੱਚ ਉਸ ਵਕਤ ਜਦੋਂ ਅਸੀਂ ਫਿਰ ਮੈਡਲ ਪ੍ਰਾਪਤ ਕੀਤਾ ਆ, ਤੇ ਸਾਡੇ Punjab ਦੇ 11 ਦੇ ਵਿੱਚੋਂ 7 ਪਲੇਅਰ Punjab ਦੇ ਸਨ ਫਿਰ ਵੀ।
ਹੂੰ
ਸੋ ਹਾਕੀ ਜਿਹੜੀ ਆ ਉਹ ਹਿੰਦੁਸਤਾਨ ਨਾਲ ਜੁੜੀ ਆ, ਬਟ Punjab ਨਾਲ ਬਹੁਤ ਗੂੜ੍ਹੇ ਰੂਪ 'ਚ ਜੁੜੀ ਹੋਈ ਆ। ਸੰਸਾਰਪੁਰ ਜਿਸ ਪਿੰਡ ਦਾ ਤੁਸੀਂ ਨਾਂ ਲਿਆ, ਉਹਨੂੰ ਹਾਕੀ ਦੀ ਨਰਸਰੀ ਵਜੋਂ ਜਾਣਿਆ ਜਾਂਦਾ।
ਜਾਣਿਆ ਜਾਂਦਾ।
ਔਰ ਮੈਂ ਇਹ ਗੱਲ ਵੀ ਦੱਸਣ 'ਚ ਕਿ ਸੰਸਾਰਪੁਰ ਦੇ ਲੋਕਾਂ ਨੇ, ਚਾਹੇ ਉਹ ਉਹਦੇ 'ਚ ਪ੍ਰਗਟ ਸਿੰਘ ਹੋਣੀ ਵੀ ਉਸੇ ਇਲਾਕੇ ਦੇ ਨੇ, ਉਹਨਾਂ ਨੇ ਉੱਥੇ ਬੜੀ ਮਿਹਨਤ ਕਰਕੇ ਮਤਲਬ ਕਈ ਦਹਾਕੇ ਪਹਿਲਾਂ ਉੱਥੇ ਜਿਹੜੀ ਆਸਟ੍ਰੋਟਰਫ ਦੀ ਗਰਾਊਂਡ ਆ ਉਹ ਸਭ ਤੋਂ ਪਹਿਲਾਂ ਸੰਸਾਰਪੁਰ ਦੇ ਵਿੱਚ ਹੀ ਉਹਨਾਂ ਨੇ ਬਣਵਾਈ, ਤੇ ਉੱਥੇ ਦੇ ਪਲੇਅਰ ਅੱਜ ਵੀ ਉਸ ਪਿੰਡ 'ਚ ਮਾਹੌਲ ਹੈਗਾ ਆ ਕਿ ਸ਼ਾਮ ਨੂੰ ਲੋਕ ਉੱਥੇ ਜਾਂਦੇ ਨੇ, ਹਾਕੀ ਖੇਡਦੇ ਨੇ।
ਬਿਲਕੁਲ, ਵਿਧਾਇਕ ਪ੍ਰਗਟ ਸਿੰਘ।
ਈਵਨ ਕਿਲ੍ਹਾ ਰਾਏਪੁਰ ਦੇ ਗਰਾਊਂਡ ਦੇ ਵਿੱਚ ਵੀ ਜਿਹੜੀ ਹਾਕੀ ਦੀ ਪਰੰਪਰਾ ਆ ਉਹ ਹਜੇ ਤੱਕ ਕਾਇਮ ਹੈਗੀ ਆ।